ਸਤਿ ਸ੍ਰੀ ਅਕਾਲ ਜੀ। ਮੈਂ ਵੈਦ ਗੁਰਮੀਤ ਸਿੰਘ, ਪਿੰਡ ਸਿਮਰੇਵਾਲਾ ਵੱਲੋਂ ਸਾਰੇ ਦੇਸ਼ ਦੇਸ਼ਾਂਤਰ ਦੇ ਭੈਣ ਭਰਾਵਾਂ ਨੂੰ ਬਾਬੇ ਫਰੀਦ ਦੇ ਆਗਮਨ ਪੁਰਬ ਦੀਆਂ ਲੱਖ ਲੱਖ ਵਧਾਈ ਦਿੰਦਾ ਜੀ। ਸਾਡੇ ਕੋਲੇ ਇੱਥੇ ਕੈਂਸਰ ਦਾ ਪੱਕਾ ਇਲਾਜ ਹੈ। ਕਿਸੇ ਵੀ ਸਟੇਜ ਦਾ ਕੈਂਸਰ ਹੋਵੇ, ਗਰੰਟੀ ਨਾਲ ਅਸੀਂ ਦਵਾਈ ਦੇ ਕੇ ਠੀਕ ਕਰਦੇ ਹਾਂ। ਮਿਲਣ ਵਾਸਤੇ ਮੈਨੂੰ ਆਉਣਾ ਹੈ ਤਾਂ ਵੈਦ ਗੁਰਮੀਤ ਸਿੰਘ, ਪਿੰਡ ਸਿਮਰੇਵਾਲਾ, ਡਿਸਟ੍ਰਿਕਟ ਫਰੀਦਕੋਟ। ਮੇਰਾ ਫੋਨ ਨੰਬਰ ਹੈ 7589031110। ਸਤਿ ਸ੍ਰੀ ਅਕਾਲ ਜੀ। ਮੈਂ ਵੈਦ ਗੁਰਮੀਤ ਸਿੰਘ, ਪਿੰਡ ਸਿਮਰੇਵਾਲਾ, ਬਾਬੇ ਫਰੀਦ ਜੀ ਦੇ ਆਗਮਨ ਪੁਰਬ ਤੇ ਦੇਸ਼ ਦੇਸ਼ਾਂਤਰ ਦੇ ਰਹਿੰਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਅਸੀਂ ਜੀ ਪੱਕਾ ਇਲਾਜ ਕਰਦੇ ਹਾਂ ਜੀ ਕੈਂਸਰ ਦਾ। ਕਿਸੇ ਵੀ ਸਟੇਜ ਦਾ ਕੈਂਸਰ ਹੋਵੇ ਤਾਂ, ਪਹਿਲੀ ਗੱਲ ਤਾਂ ਪਰਮਾਤਮਾ ਕਿਸੇ ਦੁਸ਼ਮਣ ਨੂੰ ਵੀ ਨਾ ਕਰੇ ਕੈਂਸਰ, ਪਰ ਕਿਸੇ ਵੀ ਸਟੇਜ 'ਤੇ ਕੈਂਸਰ ਹੋ ਜਾਂਦਾ ਤਾਂ ਸਾਡੇ ਕੋਲੇ ਪੱਕਾ ਇਲਾਜ ਹੈ ਜੀ। ਮਿਲਣ ਵਾਸਤੇ ਮੈਨੂੰ ਆਉਣਾ ਹੈ ਤਾਂ ਵੈਦ ਗੁਰਮੀਤ ਸਿੰਘ, ਪਿੰਡ ਸਿਮਰੇਵਾਲਾ, ਡਿਸਟ੍ਰਿਕਟ ਫਰੀਦਕੋਟ। ਮੇਰਾ ਫੋਨ ਨੰਬਰ ਹੈ 7589031110। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।